ਅਮਰੀਕ ਭੇਜਿਆ ਹੋਇਆ ਜੀ।
ਕੋ ਅਸੀਂ ਅੱਜ ਆਪਣੇ ਸ਼ਹੀਦ ਦਾ ਮਾਨਾਂ ਸਨਮਾਨਾਂ ਨਾਲ ਸੰਸਕਾਰ ਕਰਾਂਗੇ ਉਹਨਾਂ ਦੇ ਜੱਦੀ ਪਿੰਡ ਵਿੱਚ, ਔਰ ਇਹ ਅੰਦੋਲਨ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ।
ਜੀ ਬਿਲਕੁਲ, ਇਹਨਾਂ ਦਾ
ਕਾਜੇ ਦੂਰੇ ਸ਼ਹੀਦੋ, ਤੁਹਾਡੇ ਕਾਜੇ ਦੂਰੇ ਨਾ ਕੇ ਜ਼ਿੰਦਗੀਆਂ ਕਰਾਂਗੇ ਪੂਰੇ। ਸ਼ਹੀਦੋ, ਤੁਹਾਡੇ ਕਾਜੇ ਦੂਰੇ ਕਰਾਂਗੇ ਪੂਰੇ। ਸ਼ਹੀਦੋ, ਤੁਹਾਡੇ ਕਾਜੇ ਦੂਰੇ ਪੂਰੇ।
ਤੁਸੀਂ ਦੇਖ ਸਕਦੇ ਹੋ ਕਿ ਜੋ ਕਿਸਾਨ, ਨੌਜਵਾਨ ਕਿਸਾਨ ਨੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਅੱਗੇ ਜੋ ਝੰਡੇ ਨਜ਼ਰ ਆ ਰਹੇ ਨੇ, ਝੰਡੇ ਨਜ਼ਰ ਆ ਰਹੇ ਨੇ।
ਕੋ ਅਸੀਂ ਅੱਜ ਆਪਣੇ ਸ਼ਹੀਦ ਦਾ ਮਾਨਾਂ ਸਨਮਾਨਾਂ ਨਾਲ ਸੰਸਕਾਰ ਕਰਾਂਗੇ ਉਹਨਾਂ ਦੇ ਜੱਦੀ ਪਿੰਡ ਵਿੱਚ, ਔਰ ਇਹ ਅੰਦੋਲਨ ਆਪਣੀਆਂ ਮੰਗਾਂ ਮਨਾਉਣ ਤੱਕ ਜਾਰੀ ਰਹੂਗਾ।
ਜੀ ਬਿਲਕੁਲ, ਇਹਨਾਂ ਦਾ ਕਹਿ-
ਗੱਲ ਆ, ਹਜੇ ਤੱਕ ਸਹਿਮਤੀ ਸਿਰਫ ਇੰਨੀ ਹੈ ਕਿ ਅਸੀਂ ਐਫ ਆਈ ਆਰ ਕਰਾਉਣੀ ਚਾਹੁੰਦੇ ਸੀ। ਐਫ ਆਈ ਆਰ ਸਾਡੇ ਵਕੀਲਾਂ ਦੀ ਨਿਗਰਾਨੀ ਦੇ ਵਿੱਚ ਔਰ ਬਾਕਾਇਦਾ ਅ, ਇੱਕ ਡਾਕਟਰਾਂ ਦਾ ਬੋਰਡ ਬੈਠ ਕੇ ਹੋਈ ਹੈ। ਪੋਸਟਮਾਰਟਮ ਜਿਹੜਾ ਅ, ਹੋਇਆ, ਉਹਦੇ ਵਿੱਚ ਬਾਕਾਇਦਾ ਵੀਡੀਓਗ੍ਰਾਫੀ ਹੋਈ ਹੈ ਤੇ ਉਸ ਤੋਂ ਬਾਅਦ ਸਾਡਾ ਇੰਨਾ ਕੀ ਹੋਇਆ ਹਜੇ ਕਿ ਅਸੀਂ ਇਹਨਾਂ ਦਾ ਮਤਲਬ ਅੱਜ ਅੰਤਮ ਸੰਸਕਾਰ ਤਿੰਨ ਵਜੇ ਇਹਨਾਂ ਦੇ ਪਿੰਡ ਵੱਲੋਂ ਵਿਖੇ ਕਰਾਂਗੇ।
ਕਿਹੜੀ ਜੇ ਕੀ ਕੀ ਗੱਲਾਂ ਨੂੰ ਲੈ ਕੇ ਅ, ਤੁਹਾਡੀ ਸਹਿਮਤੀ ਬਣੀ ਹੈ?
ਯਾਰ, ਮੈਂ ਕਹਿੰਦਾ ਸਹਿਮਤੀ ਸਿਰਫ ਮੈਂ ਪਹਿਲਾਂ ਹੀ ਬੋਲਤਾ ਹੈ, ਪਲੀਜ਼ ਆਪਣੇ ਕੋਲੇ ਸਮਾਂ ਇੰਨਾ ਨਹੀਂ ਹੈ ਕਿ ਇੱਕ ਇੱਕ ਬੰਦੇ ਨੂੰ ਆਪਾਂ ਇਹ ਗੱਲ ਕਰੀਏ ਕਿ ਸਾਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਹੈ। ਕੈਮਰੇ ਦੀ ਨਿਗਾਹ ਦੇ ਥੱਲੇ ਪੋਸਟਮਾਰਟਮ ਹੋ ਗਿਆ ਹੈ।
ਡੱਲੇਵਾਲ ਸਾਹਿਬ, ਹਰਿਆਣਾ ਸਰਕਾਰ
ਸਰਕਾਰਾਂ ਕਰਦੀਆਂ ਰਹਿੰਦੀਆਂ ਹੁੰਦੀਆਂ ਨੇ, ਇਹ ਸਰਕਾਰ ਦਾ ਕੰਮ ਹੈ, ਸਰਕਾਰ ਆਪਣਾ ਕਰ ਰਹੀ ਹੈ, ਅਸੀਂ ਆਪਣਾ ਕਰ ਰਹੇ ਹਾਂ।
ਡੱਲੇਵਾਲ ਸਾਹਿਬ, ਅ- ਅੱਗੇ ਦੀ ਰਣਨੀਤੀ ਕੀ ਕਹਿਣਾ?
ਬ੍ਰਦਰ, ਹਜੇ ਮਤਲਬ ਅਸੀਂ
ਤੁਸੀਂ ਇਹ ਤਸਵੀਰਾਂ ਖਨੌਰੀ ਬਾਰਡਰ ਦੀਆਂ ਦੇਖ ਰਹੇ ਹੋ, ਜਿੱਥੇ ਸ਼ੁਭਕਰਮਨ ਦੀ ਡੈੱਡ ਬੋਡੀ ਨੂੰ ਖਨੌਰੀ ਬਾਰਡਰ ਤੇ ਲਿਆਂਦਾ ਗਿਆ ਹੈ ਅਤੇ ਉਸ ਦੀ ਨੂੰ ਅੰਤਿਮ ਵਿਦਾਇਗੀ ਲਈ ਫ- ਸ਼ਰਧਾਂਜਲੀ ਭੇਟ ਜਿਹੜੀ ਖਨੌਰੀ ਬਾਰਡਰ ਤੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਦਿੱਤੀ ਜਾ ਰਹੀ ਹੈ ਅਤੇ ਇਸ ਮੌਕੇ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਮੁਰਦਾਬਾਦ ਦੇ ਨਾਅਰੇ ਲਗਾ ਰਹੇ ਜਾ ਰਹੇ ਹਨ ਤੇ ਸ਼ੁਭਕਰਮਨ ਅਮਰ ਰਹੇ ਦੇ ਨਾਅਰਿਆਂ ਦੇ ਨਾਲ ਸੈਂਕੜਿਆਂ ਦੀ ਤਾਦਾਦ ਵਿੱਚ ਕਿਸਾਨ ਆਗੂ ਜੋ ਇੱਥੇ ਪੁੱਜੇ ਹੋਏ ਹਨ ਅਤੇ ਉਹਨਾਂ ਦੀ ਮ੍ਰਿਤਕ ਦੇਹ ਨੂੰ ਸ਼ਰਧਾਂਜਲੀ ਭੇਟ ਕਰ ਰਹੇ ਹਨ। ਇਹ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦਿਖਾ ਰਹੇ ਹਾਂ।
ਅਮਰ ਰਹੇ, ਅਮਰ ਰਹੇ, ਪਹਿਰਾ ਦਿਆਂਗੇ ਠੋਕ ਕੇ, ਪਹਿਰਾ ਦਿਆਂਗੇ ਠੋਕ ਕੇ। ਅਮਰ ਰਹੇ, ਅਮਰ ਰਹੇ। ਕਰਾਂਗੇ ਪੂਰੇ, ਹੱਕੇ ਜ਼ਿੰਦਗੀਆਂ ਕਰਾਂਗੇ ਪੂਰੇ। ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, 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 ਮੁਰਦਾਬਾਦ।
ਤਸਵੀਰਾਂ ਖਨੌਰੀ ਬਾਰਡਰ ਦੀਆਂ ਦੇਖ ਰਹੇ ਹੋ, ਜਿੱਥੇ ਅੱਜ ਸ਼ੁਭਕਰਮਨ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ ਤੇ ਉਸ ਨੂੰ ਸ਼ਰਧਾਂਜਲੀ ਦੇਣ ਲਈ ਕਿਸਾਨਾਂ ਦੀ ਲੰਮੀ ਕਤਾਰ ਵਿੱਚ ਇੱਕ ਅਨੁਸ਼ਾਸਨ ਵਿੱਚ ਰਹਿ ਕੇ ਲੰਮੀ ਕਤਾਰ ਲਾ ਕੇ ਸ਼ਰਧਾਂਜਲੀ ਦੇਣ ਲਈ ਖੜੇ ਹਨ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਜੋ ਝੰਡੇ ਵੀ ਅਤੇ ਫੁੱਲਾਂ ਦੇ ਨਾਲ ਜਿਹੜੀ ਸ਼ਰਧਾਂਜਲੀ ਦੇਣ ਲਈ।
ਨਾਲ ਬਣਾ ਕੇ।
ਆਗੇ ਛੱਡ ਲਓ ਭਾਈ।
ਇਹ ਗੱਡੀ ਹੈ ਜਿਸ ਵਿੱਚ ਸ਼ੁਭਕਰਮਨ ਦੀ ਮ੍ਰਿਤਕ ਦੇਹ ਨੂੰ ਲਿਆਂਦਾ ਗਿਆ ਹੈ। ਖਨੌਰੀ ਬਾਰਡਰ ਤੇ ਪਹੁੰਚ ਚੁੱਕੇ ਨੇ। ਇਹ ਤਸਵੀਰ ਇੱਥੇ ਸ਼ਰਧਾਂਜਲੀ ਦੇਣ ਲਈ ਫੁੱਲਾਂ ਦੀ ਵਰਖਾ ਨਾਲ ਸ਼ਰਧਾਂਜਲੀ ਦਿੱਤੀ ਜਾ ਰਹੀ ਹੈ। ਖਨੌਰੀ ਬਾਰਡਰ ਤੇ ਸ਼ੁਭਕਰਮਨ ਦੀ ਜੋ ਮ੍ਰਿਤਕ ਦੇਹ ਹੈ, ਉਸ ਨੂੰ ਲਿਆਂਦਾ ਗਿਆ ਹੈ। ਇਹ ਤਸਵੀਰਾਂ ਤੁਹਾਨੂੰ ਖਨੌਰੀ ਬਾਰਡਰ ਦੀਆਂ ਦੇਖ ਰਹੇ ਹੋ ਤੁਸੀਂ ਵੀ ਕਿਸਾਨਾਂ ਦਾ ਵੀ ਵੱਡਾ ਕਾਫਲਾ ਇੱਥੇ ਸ਼ਰਧਾਂਜਲੀ ਦੇਣ ਲਈ ਪਹੁੰਚਿਆ ਹੋਇਆ ਹੈ।
ਰਵਿੰਦਰ, ਅੱਗੇ ਆ ਜਾਓ।
ਦੇਖੋ ਜੀ, ਜਿਹੜੀ ਅੱਜ ਸ਼ਹੀਦ ਸ਼ੁਭਕਰਮਨ ਸਿੰਘ ਦੀ ਜਿਹੜੀ ਮਤਲਬ ਅੰਤਮ ਬਾਡੀ ਆ, ਜਿਹੜੀ ਇੱਥੇ ਬਾਰਡਰ ਤੇ ਪਹੁੰਚੀ ਖਨੌਰੀ ਬਾਰਡਰ, ਔਰ ਜਿੰਨੇ ਵੀ ਕਿਸਾਨ ਸਾਰੇ ਨਮ ਅੱਖਾਂ ਨਾਲ ਅੱਜ ਇਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਇੱਥੇ ਬਹੁਤ ਵੱਡੀ ਤਾਦਾਦ ਵਿੱਚ ਪਹੁੰਚੇ ਨੇ। ਔਰ ਜਿਹੜਾ ਸੰਸਕਾਰ ਆ, ਉਹ ਉਹਨਾਂ ਦੇ ਪਿੰਡ ਬੱਲੋ ਵਿਖੇ ਕੀਤਾ ਜਾਏਗਾ ਰੀਤੀ ਰਿਵਾਜਾਂ ਦੇ ਅਨੁਸਾਰ। ਤੇ ਮੈਂ ਸਮਝਦਾ, ਮੈਂ ਸਰਕਾਰ ਨੂੰ ਇਸ ਮੰਚ ਤੋਂ ਨਿੰਦਿਆ ਕਰਦਾ, ਜਿਵੇਂ ਕਿ ਜਨਰਲ ਡਾਇਰ ਨੇ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਇੱਕ ਨਿਹੱਥੇ ਲੋਕਾਂ ਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਸੀ, ਉਹਨਾਂ ਦੀ ਤਰਜ਼ ਤੇ ਜਿਹੜੀ ਦੁਸ਼ਮਣ ਸਰਕਾਰ ਆ, ਜਿਹਨੇ ਕਿ ਇੱਕ ਸ਼ਾਂਤਮਈ ਤੌਰ ਤੇ ਪੀਸਫੁਲ ਰਹਿ ਕੇ ਕਿਸਾਨ ਆਪਦਾ ਹੱਕ ਮੰਗ ਰਹੇ ਸੀ, ਜਿਨ੍ਹਾਂ ਤੇ ਉਹਨਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਜਿੱਥੇ ਇਹ ਸ਼ੁਭਕਰਮਨ ਸਿੰਘ ਸਾਡੇ ਵੀਰ ਦੀ ਸ਼ਹੀਦੀ ਪਾ ਗਿਆ ਤੇ ਜਿਹੜੇ ਹਜ਼ਾਰਾਂ ਕਿਸਾਨ ਜਿਹੜੇ ਸਾਡੇ ਉਹ ਫੱਟੜ ਵੀ ਹੋਏ ਗੋਲੀਆਂ ਨਾਲ। ਮੈਂ ਸਮਝਦਾ ਜਿਹੜੀ ਕਿਸ- ਇਹ ਸਰਕਾਰ ਆ, ਇਹ ਕਿਸਾਨ ਵਿਰੋਧੀ ਸਰਕਾਰ ਆ ਔਰ ਨਾਦਰਸ਼ਾਹੀ ਫਰਮਾਨ ਲੈ ਕੇ ਚੱਲਣ ਵਾਲੀ ਇਹ ਸਰਕਾਰ ਆ। ਅਸੀਂ ਇਸ ਜਿਹੜਾ ਸ਼ਹੀਦ ਆ ਸਾਡੇ, ਇਹ ਸਾਨੂੰ ਹਮੇਸ਼ਾ ਹੀ ਪ੍ਰੇਰਦੇ ਰਹਿਣਗੇ ਯੂਥ ਨੂੰ ਕਿ ਸਾਡੀ ਕਿਸਾਨੀ ਤੇ ਪਹਿਰਾ ਦੇਣ ਲਈ ਹਮੇਸ਼ਾ ਤਤਪਰ ਰਹਿਣਗੇ। ਔਰ ਸਾਡੇ ਜਿਹੜਾ ਸ਼ਹੀਦਾਂ ਦਾ ਸਰਮਾਇਆ, ਇਹ ਹਮੇਸ਼ਾ ਹੀ ਜਿੰਨੇ ਚਿਰ ਮਤਲਬ ਸਾਡਾ ਕ- ਧਰਤੀ ਤੇ ਕਿਸਾਨੀ ਸੰਘਰਸ਼ ਰਹੂਗਾ, ਓਨਾ ਚਿਰ ਇਹਨਾਂ ਦੀਆਂ ਜਿਹੜੀਆਂ ਯਾਦਾਂ ਸਾਨੂੰ ਤਾਜ਼ਾ ਉਹ ਮਤਲਬ ਮਿਲਦੀਆਂ ਰਹਿਣਗੀਆਂ, ਮਿਸਾਲਾਂ ਜਿਹੜੀਆਂ, ਕਿਉਂਕਿ ਸ਼ਹੀਦ ਨੇ ਜਿਹੜੇ ਇਹ ਸਿੱਖ ਕੌਮ ਦਾ ਨਹੀਂ, ਟੋਟਲ ਅਵਾਮ ਦਾ ਜਿਹੜਾ ਸਰਮਾਇਆ ਨੇ। ਜੇ ਮੈਂ ਸ਼ੁਭਕਰਮਨ ਸਿੰਘ ਇਕਲੌਤਾ ਵੀਰ ਸੀ, ਜਿਹਦੇ ਜਾਣ ਨਾਲ ਸਾਨੂੰ ਦੁੱਖ ਬੜਾ ਹੋਇਆ, ਕਿਉਂਕਿ ਇਹੋ ਜਿਹੇ ਜਿਹੜੇ ਨੌਜਵਾਨ ਜਿਹੜੇ ਯੂਥ ਨੂੰ ਅੱਗੇ ਲੈ ਕੇ ਤੁਰਦੇ ਨੇ ਔਰ ਕਿਸਾਨੀ ਦੀ ਰਾਹ ਤੇ ਤੁਰੇ ਹੋਏ ਨੇ, ਔਰ ਇਹਨਾਂ ਨੂੰ ਸਰਕਾਰ ਨੇ ਗੋਲੀਆਂ ਮਾਰ ਕੇ ਸ਼ਹੀਦ ਕਰ ਦੇਣਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਔਰ ਅਸੀਂ ਸਰਕਾਰਾਂ ਦੀ ਇਸ ਮੰਚ ਤੋਂ ਘੋਰ ਨਿੰਦਿਆ ਕਰਦੇ ਹਾਂ ਕਿ ਜਿਹੜੀ ਮੋਦੀ ਸਰਕਾਰ ਆ, ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ ਔਰ ਇਹ ਕਿਸਾਨ ਵਿਰੋਧੀ ਸਰਕਾਰ।
ਸਰਕਾਰ ਆ। ਜੇ ਅਸੀਂ ਇਹ ਕਿਸਾਨ ਸੀ ਜਿਹੜੇ ਸਾਡੇ ਕੋਈ ਇਹ ਨਜਾਇਜ਼ ਮੰਗਾਂ ਨਹੀਂ ਮੰਗਦੇ ਸੀ, ਆਪਦੇ ਹੱਕਾਂ ਦੀ ਰਾਖੀ ਲਈ, ਕਿਸਾਨੀ ਨੂੰ ਚੱਲਦਾ ਕਰਨ ਲਈ ਇਹ ਜਾਇਜ਼ ਮੰਗਾਂ ਮੰਗ ਰਹੇ ਸੀ, ਜਿੱਥੇ ਕਿਸਾਨ ਨੇ ਅੱਧਾ ਤਸ਼ੱਦਦ ਕਰਕੇ ਸਾਡੇ ਵੀਰ ਨੂੰ ਸ਼ਹੀਦ ਕੀਤਾ।
ਗੱਲ ਆ, ਹਜੇ ਤੱਕ ਸਹਿਮਤੀ ਸਿਰਫ ਇੰਨੀ ਹੈ ਕਿ ਅਸੀਂ ਐਫ ਆਈ ਆਰ ਕਰਾਉਣੀ ਚਾਹੁੰਦੇ ਸੀ। ਐਫ ਆਈ ਆਰ ਸਾਡੇ ਵਕੀਲਾਂ ਦੀ ਨਿਗਰਾਨੀ ਦੇ ਵਿੱਚ ਔਰ ਬਾਕਾਇਦਾ ਇੱਕ ਡਾਕਟਰਾਂ ਦਾ ਬੋਰਡ ਬੈਠ ਕੇ ਹੋਈ ਹੈ। ਪੋਸਟਮਾਰਟਮ ਜਿਹੜਾ ਹੋਇਆ, ਉਹਦੇ ਵਿੱਚ ਬਕਾਇਦਾ ਵੀਡੀਓਗ੍ਰਾਫੀ ਹੋਈ ਹੈ ਤੇ ਉਸ ਤੋਂ ਬਾਅਦ ਸਾਡਾ ਇੰਨਾ ਕੀ ਹੋਇਆ ਹਜੇ ਕਿ ਅਸੀਂ ਇਹਨਾਂ ਦਾ ਮਤਲਬ ਅੱਜ ਅੰਤਮ ਸੰਸਕਾਰ ਤਿੰਨ ਵਜੇ ਇਹਨਾਂ ਦੇ ਪਿੰਡ ਵੱਲੋਂ ਵਿਖੇ ਕਰਾਂਗੇ।
ਅ, ਕਿ- ਕਿ- ਕਿਹੜੀ ਜੇ ਕੀ ਕੀ ਗੱਲਾਂ ਨੂੰ ਲੈ ਕੇ ਅ, ਤੁਹਾਡੀ ਸਹਿਮਤੀ ਬਣੀ ਹੈ?
ਯਾਰ, ਮੈਂ ਕਹਿੰਦਾ ਸਹਿਮਤੀ ਸਿਰਫ ਮੈਂ ਪਹਿਲਾਂ ਹੀ ਬੋਲਤਾ ਹੈ, ਪਲੀਜ਼ ਆਪਣੇ ਕੋਲੇ ਸਮਾਂ ਇੰਨਾ ਨਹੀਂ ਹੈ ਕਿ ਇੱਕ ਇੱਕ ਬੰਦੇ ਨੂੰ ਆਪਾਂ ਇਹ ਗੱਲ ਕਰੀਏ ਕਿ ਸਾਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਣਾ ਔਰ ਕੈਮਰੇ ਦੀ ਨਿਗਾਹ ਦੇ ਥੱਲੇ ਪੋਸਟਮਾਰਟਮ ਹੋ ਗਿਆ ਹੈ।
ਜੀ ਜੀ ਜੀ। ਡੱਲੇਵਾਲ ਸਾਹਿਬ, ਹਰਿਆਣਾ ਸਰਕਾਰ
ਸਰਕਾਰਾਂ ਕਰਦੀਆਂ ਰਹਿੰਦੀਆਂ ਹੁੰਦੀਆਂ ਨੇ, ਇਹ ਸਰਕਾਰ ਦਾ ਕੰਮ ਹੈ, ਸਰਕਾਰ ਆਪਣਾ ਕਰ ਰਹੀ ਹੈ, ਅਸੀਂ ਆਪਣਾ ਕਰ ਰਹੇ ਹਾਂ।
ਡੱਲੇਵਾਲ ਸਾਹਿਬ, ਅ- ਅੱਗੇ- ਅੱਗੇ ਦੀ ਰਣਨੀਤੀ ਕੀ ਕਹਿਣਾ?
ਬ੍ਰਦਰ, ਹਜੇ ਮਤਲਬ ਅਸੀਂ।